ਅੰਕੁਰ ਨਰੂਲਾ ਜੀ ਨੂੰ ਮਿਲ ਕੇ ਆਇਆ। ਮੇਰਾ ਪ੍ਰੋਗਰਾਮ ਮੈਂ ਜ਼ਰੂਰ ਆਵਾਂਗਾ, ਮੇਰਾ ਪ੍ਰੋਗਰਾਮ ਰਖਾਓ, ਮੇਰੇ ਪ੍ਰੋਗਰਾਮ 'ਚ 4 ਤੋਂ 5 ਲੱਖ ਬੰਦਾ ਆਊਗਾ। ਤਾਂ ਮੈਂ ਡਰ ਗਿਆ, ਮੈਂ ਕਿਹਾ ਮੈਂ 4-5 ਲੱਖ ਬੰਦਾ ਕਿੱਥੇ ਖਿਲਾਰਨਾ? ਤੇ ਹੁਣ ਸਰ ਇਹ ਗੱਲ ਆ, ਹੁਣ ਤੇਰੇ ਖੋਲਾਂਗੇ branch, ਠੇਠਰ ਕੇ 5 ਕਿੱਲੇ ਪੈਲੀ ਲਈ ਪੈ ਉਹਨਾਂ ਠੇਕੇ ਤੇ, ਇੱਥੇ branch ਖੁੱਲੀ। ਐਤਵਾਰ ਕਹਿੰਦੇ ਇੱਥੇ ਸੰਗਤ ਹੋਏਗੀ 15 ਤੋਂ 20 ਹਜ਼ਾਰ ਇਕੱਠੀ। ਮੈਂ ਖਾਬੜੇ ਤੋਂ ਲਾਈਵ ਹੋਵਾਂਗਾ। ਖਾਬੜੇ ਉਹਨਾਂ ਦੀ ਬਹੁਤ ਸੰਗਤ ਆਉਂਦੀ ਹੈ, ਚਰਚ ਜਿਹੜਾ ਖਾਂਬੜੇ।
ਹਾਂ, ਖਾਂਬੜੇ। ਖਾਂਬੜੇ।
ਕਹਿੰਦੇ ਇੱਥੇ ਹਰ ਐਤਵਾਰ ਤੇ ਬਹੁਤ ਆਉਂਦੀ ਸੰਗਤ।
और दोस्तों, जैसे कि आप सभी ने इस वीडियो क्लिप में देखा है कि गुरदीप सिंह रंधावा जो कि पिछले दिनों में dera baba nanak में जिमनी चोन इलेक्शन जीते हैं, गुरदीप सिंह रंधावा जी ने अपनी चलती इंटरव्यू में अंकुर नरूला जी के बारे में जिक्र किया है। आगे हम उस वीडियो क्लिप को पूरा देखेंगे कि उन्होंने अंकुर यूसुफ नरूला जी के बारे में क्या बोला है। आइए हम उस वीडियो क्लिप को पहले पूरा देखते हैं।
ਕ੍ਰਿਸਚਨਾਂ ਦਾ ਫੈਕਟਰ ਕਿੰਨਾ ਕੁ ਚੱਲਿਆ ਇਸ ਹਲਕੇ ਦੇ ਵਿੱਚ? ਜਿਵੇਂ ਤੁਸੀਂ ਅੰਕੁਰ ਨਰੂਲਾ ਉਹਨਾਂ ਨੂੰ ਮਿਲੇ, ਤਾਂ ਲੱਗਦਾ ਹੈ ਕਿ ਤੁਹਾਡੀ ਜਿੱਤ ਦੇ ਵਿੱਚ ਇੱਕ ਉਹ ਵੱਡੀ ਮਦਦ ਉਹਨਾਂ ਦੇ ਵੱਲੋਂ ਵੀ ਮਿਲੀ, ਉਸ ਕਮਿਊਨਿਟੀ ਦੇ ਵੱਲੋਂ ਵੀ?
ਵੇਖੋ ਜੀ, ਮੈਂ ਅੰਕੁਰ ਨਰੂਲਾ ਜੀ ਨੂੰ ਮਿਲ ਕੇ ਆਇਆ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ, ਮੈਂ ਜੋ ਬੋਲਣਾ ਮੈਂ ਉਹੀ ਕਹਿ ਕੇ ਆਇਆ, ਇਹ ਤੁਸੀਂ ਵਿਖਾਉਣਾ ਵੀ ਆਏ।
ਹੂੰ ਹੂੰ ਹੂੰ
ਮੈਂ ਉਹਨਾਂ ਕੋਲ ਗਿਆ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਗੱਲ ਇਹ ਆ, ਮੇਰੀ ਬਾਈ ਚ ਬੇੜੀ ਬਿਲਕੁਲ ਕੰਢੇ ਤੇ ਲੱਗ ਗਈ ਸੀ, ਬਾਈ ਚ ਵੀ ਤੁਸੀਂ ਤਾਂ ਕਲਾਨੌਰ ਦੀ ਧਰਤੀ ਤੇ ਗਏ ਤਾਂ ਮੇਰੀ ਕੰਢੇ ਲੱਗੇ ਬੇੜੀ ਜਿਹੜੀ ਹੈ ਤੁਸੀਂ ਸੈਂਟਰ 'ਚ ਲਿਆ ਕੇ ਤਾਂ ਡੋਬਤੀ।
ਹੂੰ ਅੰਕੁਰ ਨਰੂਲਾ ਨਾਲ ਤੁਸੀਂ ਇਹ ਗੱਲ ਕੀਤੀ?
ਮੈਂ ਕਿਹਾ ਜੀ ਡੋਬਤੀ।
ਹੂੰ ਹੂੰ
ਕਹਿੰਦੇ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਮੈਂ ਕਹਿੰਦਾ ਮੈਂ ਤਾਂ christmas ਦੇ ਪ੍ਰੋਗਰਾਮ ਤੇ ਗਿਆ ਹਾਂ, ਪਰ ਮੈਨੂੰ ਨਹੀਂ ਪਤਾ ਕਿ ਇਹਦੇ ਤੇ ਵੀ ਸਿਆਸਤ ਹੋਣ ਡਈ ਆ।
ਹੂੰ ਹੂੰ
ਮੈਂ ਕਿਹਾ ਪਰ ਮੇਰੀ ਬੇੜੀ ਤਾਂ ਡੁੱਬ ਗਈ।
ਹੂੰ
ਕਹਿੰਦੇ ਹੁਣ ਫਿਰ? ਮੈਂ ਕਿਹਾ ਜੇ ਤੁਸੀਂ ਕਿਰਪਾ ਕਰੋ ਤਾਂ ਐਰਕਾਂ ਦੀ ਵਾਰੀ ਬੇੜੀ ਮੇਰੀ ਬੰਨੇ ਲਾ ਦਿਓ।
ਹੂੰ ਹੂੰ ਹੂੰ
ਕਹਿੰਦੇ ਠੀਕ ਹੈ। ਮੈਂ ਕਿਹਾ ਫਿਰ ਮੇਰੇ ਪ੍ਰੋਗਰਾਮ ਕਰੋ ਇੱਕ dera baba nanak ਤੇ ਆਣ ਕੇ।
ਹੂੰ
ਕਹਿੰਦੇ ਮੇਰਾ ਪ੍ਰੋਗਰਾਮ ਮੈਂ ਜ਼ਰੂਰ ਆਵਾਂਗਾ, ਮੇਰਾ ਪ੍ਰੋਗਰਾਮ ਰਖਾਓ, ਮੇਰੇ ਪ੍ਰੋਗਰਾਮ 'ਚ 4 ਤੋਂ 5 ਲੱਖ ਬੰਦਾ ਆਊਗਾ। ਤਾਂ ਮੈਂ ਡਰ ਗਿਆ, ਮੈਂ ਕਿਹਾ ਮੈਂ 4-5 ਲੱਖ ਬੰਦਾ ਕਿੱਥੇ ਖਿਲਾਰਨਾ?
ਹੂੰ
ਮੈਂ ਕਿਹਾ ਜੀ ਨਹੀਂ। ਫਿਰ ਉਹਨਾਂ ਇਹ ਕਿਹਾ, ਉਹ ਕਹਿੰਦੇ ਹੁਣ ਸਰ ਇਹ ਗੱਲ ਆ, ਹੁਣ ਤੇਰੇ ਖੋਲਾਂਗੇ branch, ਠੇਠਰ ਕੇ 5 ਕਿੱਲੇ ਪੈਲੀ ਲਈ ਪੈ ਉਹਨਾਂ ਠੇਕੇ ਤੇ, ਇੱਥੇ branch ਖੁੱਲੀ।
ਹੂੰ ਹੂੰ
ਐਤਵਾਰ ਕਹਿੰਦੇ ਇੱਥੇ ਸੰਗਤ ਹੋਏਗੀ 15 ਤੋਂ 20 ਹਜ਼ਾਰ ਇਕੱਠੀ। ਮੈਂ ਖਾਬੜੇ ਤੋਂ ਲਾਈਵ ਹੋਵਾਂਗਾ। ਖਾਬੜੇ ਉਹਨਾਂ ਦੀ ਬਹੁਤ ਸੰਗਤ ਆਉਂਦੀ ਹੈ, ਚਰਚ ਜਿਹੜਾ ਖਾਂਬੜੇ।
ਹਾਂ, ਖਾਂਬੜੇ। ਖਾਂਬੜੇ। ਹੂੰ ਹੂੰ
ਕਹਿੰਦੇ ਇੱਥੇ ਹਰ ਐਤਵਾਰ ਤੇ ਬਹੁਤ ਆਉਂਦੀ ਸੰਗਤ, 2-3 ਲੱਖ ਬੰਦਾ ਹੁੰਦਾ। ਇੱਥੇ ਮੈਂ ਲਾਈਵ ਹੋਊਗਾ, ਉੱਥੇ ਸਕਰੀਨਾਂ ਲੱਗੀਆਂ ਹੋਣਗੀਆਂ, ਮੈਂ ਇੱਥੋਂ ਲਾਈਵ ਕਹਿ ਦਾਂਗਾ ਕਿ ਇਸ ਵਾਰ ਝਾੜੂ ਵਾਲੇ ਦੀ ਮਦਦ ਕਰਕੇ ਇਹਨੂੰ ਬਣਾ ਦਿਓ।
ਹੂੰ ਅੱਛਾ, ਅੰਕੁਰ ਨਰੂਲਾ ਨੇ ਸਾਫ਼ ਕਿਹਾ ਇੱਥੇ ਤੁਹਾਡੇ ਹੱਕ ਦੇ ਵਿੱਚ ਵੋਟ ਪਾਉਣ ਲਈ।
ਉਹਨਾਂ ਕਹਿ ਕੇ ਲਾਈਵ ਇੱਥੇ, ਇੱਥੇ ਲਾਈਵ ਬਿਲਕੁਲ ਕਿਹਾ।
जैसे कि आप सभी ने इस वीडियो क्लिप में देखा है कि कैसे gurpreet singh randhawa apostle जी ने मेरे लिए प्रार्थना की, मेरे लिए सपोर्ट किया और आज मैं dera baba nanak में जिमनी चोन इलेक्शन में जीता हूं। जैसे कि आप सभी जानते हो कि हमारा परमेश्वर इतना महान है कि उन्होंने अपने अभिषिक्त दास को खड़ा किया है ताकि वे बड़े बड़े काम कर सकें। आपने काफ़ी बार ऐसा देखा होगा कि जो जो भी अंकुर यूसुफ नरूला जी ने किसी के लिए भी वर्ड बोले हैं, वे पूरे होते हैं। अपोस्टल अंकुर यूसुफ नरूला जी ने इस मंत्री को भी बोला था कि आप जीतोगे। तो आप देख सकते हैं कि dera baba nanak में जब जिमनी चोण इलेक्शन हुई तो ये मंत्री gurpreet singh randhawa जी जीते हैं और अब ये अपनी इंटरव्यू में अपोस्टल अंकुर यूसुफ नरूला जी का धन्यवाद कर रहे हैं।
ਕ੍ਰਿਸਚਨਾਂ ਦਾ ਫੈਕਟਰ ਕਿੰਨਾ ਕੁ ਚੱਲਿਆ ਇਸ ਹਲਕੇ ਦੇ ਵਿੱਚ? ਜਿਵੇਂ ਤੁਸੀਂ ਅੰਕੁਰ ਨਰੂਲਾ ਉਹਨਾਂ ਨੂੰ ਮਿਲੇ, ਤਾਂ ਲੱਗਦਾ ਹੈ ਕਿ ਤੁਹਾਡੀ ਜਿੱਤ ਦੇ ਵਿੱਚ ਇੱਕ ਉਹ ਵੱਡੀ ਮਦਦ ਉਹਨਾਂ ਦੇ ਵੱਲੋਂ ਵੀ ਮਿਲੀ, ਉਸ ਕਮਿਊਨਿਟੀ ਦੇ ਵੱਲੋਂ ਵੀ?
ਮੈਂ ਅੰਕੁਰ ਨਰੂਲਾ ਜੀ ਨੂੰ ਮਿਲ ਕੇ ਆਇਆ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ, ਮੈਂ ਜੋ ਬੋਲਣਾ ਮੈਂ ਉਹੀ ਕਹਿ ਕੇ ਆਇਆ ਆ, ਤੁਸੀਂ ਵਿਖਾਉਣਾ ਵੀ ਆਏ। ਮੈਂ ਉਹਨਾਂ ਕੋਲ ਗਿਆ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਗੱਲ ਇਹ ਆ, ਮੇਰੀ ਬਾਈ ਚ ਬੇੜੀ ਬਿਲਕੁਲ ਕੰਢੇ ਤੇ ਲੱਗ ਗਈ ਸੀ ਬਾਈ ਚ ਵੀ, ਤੁਸੀਂ ਤਾਂ ਕਲਾਨੌਰ ਦੀ ਧਰਤੀ ਤੇ ਗਏ ਤਾਂ ਮੇਰੀ ਕੰਢੇ ਲੱਗੇ ਬੇੜੀ ਜਿਹੜੀ ਹੈ ਤੁਸੀਂ ਸੈਂਟਰ 'ਚ ਲਿਆ ਕੇ ਤਾਂ ਡੋਬਤੀ।
ਅੰਕੁਰ ਨਰੂਲਾ ਨਾਲ ਤੁਸੀਂ ਇਹ ਗੱਲ ਕੀਤੀ?
ਮੈਂ ਕਿਹਾ, ਮੈਂ ਕਿਹਾ ਜੀ ਡੋਬਤੀ। ਕਹਿੰਦੇ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਮੈਂ ਕਹਿੰਦਾ ਮੈਂ ਤਾਂ christmas ਦੇ ਪ੍ਰੋਗਰਾਮ ਤੇ ਗਿਆ ਹਾਂ, ਪਰ ਮੈਨੂੰ ਨਹੀਂ ਪਤਾ ਕਿ ਇਹਦੇ ਤੇ ਵੀ ਸਿਆਸਤ ਹੋਣ ਡਈ ਆ। ਮੈਂ ਕਿਹਾ ਪਰ ਮੇਰੀ ਬੇੜੀ ਤਾਂ ਡੁੱਬ ਗਈ। ਕਹਿੰਦੇ ਹੁਣ ਫਿਰ? ਮੈਂ ਕਿਹਾ ਜੇ ਤੁਸੀਂ ਕਿਰਪਾ ਕਰੋ ਤਾਂ ਐਰਕਾਂ ਦੀ ਵਾਰੀ ਬੇੜੀ ਮੇਰੀ ਬੰਨੇ ਲਾ ਦਿਓ। ਕਹਿੰਦੇ ਠੀਕ ਆ। ਮੈਂ ਕਿਹਾ ਫਿਰ ਮੇਰੇ ਪ੍ਰੋਗਰਾਮ ਕਰੋ ਇੱਕ dera baba nanak ਤੇ ਆਣ ਕੇ। ਕਹਿੰਦੇ ਮੇਰਾ ਪ੍ਰੋਗਰਾਮ ਮੈਂ ਜ਼ਰੂਰ ਆਵਾਂਗਾ, ਮੇਰਾ ਪ੍ਰੋਗਰਾਮ ਰਖਾਓ, ਮੇਰੇ ਪ੍ਰੋਗਰਾਮ 'ਚ 4 ਤੋਂ 5 ਲੱਖ ਬੰਦਾ ਆਊਗਾ। ਤਾਂ ਮੈਂ ਡਰ ਗਿਆ, ਮੈਂ ਕਿਹਾ ਮੈਂ 4-5 ਲੱਖ ਬੰਦਾ ਕਿੱਥੇ ਖਿਲਾਰਨਾ। ਮੈਂ ਕਿਹਾ ਜੀ ਨਹੀਂ। ਫਿਰ ਉਹਨਾਂ ਇਹ ਕਿਹਾ, ਉਹ ਕਹਿੰਦੇ ਹੁਣ ਸਰ ਇਹ ਗੱਲ ਆ, ਹੁਣ ਤੇਰੇ ਖੋਲਾਂਗੇ branch, ਠੇਠਰ ਕੇ 5 ਕਿੱਲੇ ਪੈਲੀ ਲਈ ਪੈ ਉਹਨਾਂ ਠੇਕੇ ਤੇ, ਇੱਥੇ branch ਖੁੱਲੀ। ਐਤਵਾਰ ਕਹਿੰਦੇ ਇੱਥੇ ਸੰਗਤ ਹੋਏਗੀ 15 ਤੋਂ 20 ਹਜ਼ਾਰ ਇਕੱਠੀ। ਮੈਂ ਖਾਬੜੇ ਤੋਂ ਲਾਈਵ ਹੋਵਾਂਗਾ। ਖਾਬੜੇ ਉਹਨਾਂ ਦੀ ਬਹੁਤ ਸੰਗਤ ਆਉਂਦੀ ਹੈ, ਚਰਚ ਜਿਹੜਾ ਖਾਂਬੜੇ।
ਖਾਂਬੜੇ।
ਕਹਿੰਦੇ ਇੱਥੇ ਹਰ ਐਤਵਾਰ ਤੇ ਬਹੁਤ ਆਉਂਦੀ ਸੰਗਤ, 2-3 ਲੱਖ ਬੰਦਾ ਹੁੰਦਾ। ਇੱਥੇ ਮੈਂ ਲਾਈਵ ਹੋਊਗਾ ਤੇ ਸਕਰੀਨਾਂ ਲੱਗੀਆਂ ਹੋਣਗੀਆਂ, ਮੈਂ ਇੱਥੋਂ ਲਾਈਵ ਕਹਿ ਦਾਂਗਾ ਕਿ ਇਸ ਵਾਰ ਝਾੜੂ ਵਾਲੇ ਦੀ ਮਦਦ ਕਰ।